ਦੁਨੀਆ ਦੇ ਵਿੱਚ ਜਿੱਥੇ ਅੱਜ ਹਰ ਕੋਨੇ ਤੱਕ ਹਵਾਈ ਜਹਾਜ਼ ਪਹੁੰਚ ਰਹੇ ਨੇ, ਉੱਥੇ ਕੁਝ ਅਜਿਹੇ ਖੂਬਸੂਰਤ ਦੇਸ਼ ਵੀ ਨੇ ਜਿੱਥੇ ਕੋਈ ਫਲਾਈਟ ਨਹੀਂ ਜਾਂਦੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਸੈਲਾਨੀਆਂ ਦੀ ਕੋਈ ਵੀ ਕਮੀ ਨਹੀਂ ਹੈ, ਬਲਕਿ ਕੁਦਰਤ ਦੇ ਨੇੜੇ ਜੀਵਨ ਦੀ ਇੱਕ ਵੱਖਰੀ ਸ਼ਾਂਤੀ ਮਿਲਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਵੈਟੀਕਨ ਸਿਟੀ ਦੀ, ਦੁਨੀਆ ਦਾ ਸਭ ਤੋਂ ਛੋਟਾ ਸੁਤੰਤਰ ਦੇਸ਼ ਜੋ ਪੂਰੀ ਤਰ੍ਹਾਂ ਇਟਲੀ ਦੇ ਰੋਮ ਸ਼ਹਿਰ ਦੇ ਅੰਦਰ ਸਥਿਤ ਹੈ। ਇੱਥੇ ਕੋਈ ਹਵਾਈ ਅੱਡਾ ਨਹੀਂ ਹੈ, ਪਰ ਰੋਮ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਕੇਵਲ ਕੁਝ ਮਿੰਟਾਂ ਦੀ ਯਾਤਰਾ ਕਰਕੇ ਲੋਕ ਵੈਟੀਕਨ ਪਹੁੰਚ ਜਾਂਦੇ ਨੇ। ਇਹ ਪੋਪ ਦਾ ਨਿਵਾਸ ਸਥਾਨ ਅਤੇ ਰੋਮਨ ਕੈਥੋਲਿਕ ਚਰਚ ਦਾ ਕੇਂਦਰ ਹੈ। ਹੁਣ ਗੱਲ ਕਰਦੇ ਹਾਂ ਮੋਨਾਕੋ ਦੀ। ਫਰਾਂਸ ਦੇ ਨੇੜੇ ਸਥਿਤ ਇਹ ਛੋਟਾ ਪਰ ਸ਼ਾਨਦਾਰ ਦੇਸ਼ ਦੁਨੀਆ ਭਰ ਵਿੱਚ ਆਪਣੀ ਲਗਜ਼ਰੀ ਲਾਈਫਸਟਾਈਲ ਲਈ ਮਸ਼ਹੂਰ ਹੈ। ਇੱਥੇ ਵੀ ਕੋਈ ਏਅਰਪੋਰਟ ਨਹੀਂ ਹੈ, ਪਰ ਲੋਕ ਨੇੜਲੇ ਫਰਾਂਸੀਸੀ ਸ਼ਹਿਰ ਨਾਈਸ ਵਿੱਚ ਉਤਰ ਕੇ ਹੈਲੀਕਾਪਟਰ ਜਾਂ ਯਾਟ ਰਾਹੀਂ ਮੋਨਾਕੋ ਪਹੁੰਚਦੇ ਨੇ। ਇਸ ਤਰ੍ਹਾਂ ਸੈਨ ਮਰੀਨੋ, ਲਿਚਨਸਟਾਈਨ ਅਤੇ ਅੰਡੋਰਾ ਇਹ ਤਿੰਨੇ ਹੀ ਦੇਸ਼ ਇਟਲੀ, ਸਵਿਟਜ਼ਰਲੈਂਡ ਤੇ ਸਪੇਨ ਦੇ ਵਿਚਕਾਰ ਸਥਿਤ ਨੇ। ਇਹ ਲੈਂਡਲੌਕਡ ਰਾਜ ਆਪਣੇ ਸ਼ਾਨਦਾਰ ਪਹਾੜਾਂ, ਇਤਿਹਾਸਕ ਕਿਲਿਆਂ ਤੇ ਸ਼ਾਂਤ ਵਾਤਾਵਰਣ ਦੇ ਲਈ ਮਸ਼ਹੂਰ ਹੈ। ਇੱਥੇ ਪਹੁੰਚਣ ਲਈ ਸਿਰਫ ਸੁੰਦਰ ਸੜਕ ਯਾਤਰਾ ਦੀ ਰਾਹ ਹੈ। ਅਤੇ ਅੰਤ ਵਿੱਚ ਗੱਲ ਕਰੀਏ ਕਿਰੀਬਾਤੀ ਦੀ, ਮੱਧ ਪ੍ਰਸ਼ਾਂਤ ਮਹਾਸਾਗਰ ਦਾ ਇਹ ਟਾਪੂ ਰਾਜ ਤੇਤੀ ਛੋਟੇ ਟਾਪੂਆਂ ਦਾ ਸਮੂਹ ਹੈ। ਇੱਥੇ ਜ਼ਿਆਦਾਤਰ ਯਾਤਰਾ ਕਿਸ਼ਤੀ ਦੇ ਰਾਹੀਂ ਹੀ ਹੁੰਦੀ ਹੈ। ਦੁਨੀਆ ਦੇ ਇਹ ਛੋਟੇ ਦੇਸ਼ ਦੱਸਦੇ ਹਨ ਕਿ ਸੁੰਦਰਤਾ ਤੱਕ ਪਹੁੰਚਣ ਲਈ ਹਮੇਸ਼ਾ ਉਡਾਨ ਦੀ ਲੋੜ ਨਹੀਂ ਹੁੰਦੀ, ਕਈ ਵਾਰ ਰਸਤੇ ਦੀ ਯਾਤਰਾ ਹੀ ਸਭ ਤੋਂ ਜ਼ਿਆਦਾ ਖੂਬਸੂਰਤ ਮੰਨੀ ਜਾਂਦੀ ਹੈ। ਦੁਨੀਆ ਦੇ ਵਿੱਚ ਜਿੱਥੇ ਅੱਜ ਹਰ ਕੋਨੇ ਤੱਕ ਹਵਾਈ ਜਹਾਜ਼ ਪਹੁੰਚ ਰਹੇ ਨੇ, ਉੱਥੇ ਕੁਝ ਅਜਿਹੇ ਖੂਬਸੂਰਤ ਦੇਸ਼ ਵੀ ਨੇ ਜਿੱਥੇ ਕੋਈ ਫਲਾਈਟ ਨਹੀਂ ਜਾਂਦੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਸੈਲਾਨੀਆਂ ਦੀ ਕੋਈ ਵੀ ਕਮੀ ਨਹੀਂ ਹੈ, ਬਲਕਿ ਕੁਦਰਤ ਦੇ ਨੇੜੇ ਜੀਵਨ ਦੀ ਇੱਕ ਵੱਖਰੀ ਸ਼ਾਂਤੀ ਮਿਲਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਵੈਟੀਕਨ ਸਿਟੀ ਦੀ, ਦੁਨੀਆ ਦਾ ਸਭ ਤੋਂ ਛੋਟਾ ਸੁਤੰਤਰ ਦੇਸ਼ ਜੋ ਪੂਰੀ ਤਰ੍ਹਾਂ ਇਟਲੀ ਦੇ ਰੋਮ ਸ਼ਹਿਰ ਦੇ ਅੰਦਰ ਸਥਿਤ ਹੈ। ਇੱਥੇ ਕੋਈ ਹਵਾਈ ਅੱਡਾ ਨਹੀਂ ਹੈ, ਪਰ ਰੋਮ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਕੇਵਲ ਕੁਝ ਮਿੰਟਾਂ ਦੀ ਯਾਤਰਾ ਕਰਕੇ ਲੋਕ ਵੈਟੀਕਨ ਪਹੁੰਚ ਜਾਂਦੇ ਨੇ। ਇਹ ਪੋਪ ਦਾ ਨਿਵਾਸ ਸਥਾਨ ਅਤੇ ਰੋਮਨ ਕੈਥੋਲਿਕ ਚਰਚ ਦਾ ਕੇਂਦਰ ਹੈ। ਹੁਣ ਗੱਲ ਕਰਦੇ ਹਾਂ ਮੋਨਾਕੋ ਦੀ। ਫਰਾਂਸ ਦੇ ਨੇੜੇ ਸਥਿਤ ਇਹ ਛੋਟਾ ਪਰ ਸ਼ਾਨਦਾਰ ਦੇਸ਼ ਦੁਨੀਆ ਭਰ ਵਿੱਚ ਆਪਣੀ ਲਗਜ਼ਰੀ ਲਾਈਫਸਟਾਈਲ ਲਈ ਮਸ਼ਹੂਰ ਹੈ। ਇੱਥੇ ਵੀ ਕੋਈ ਏਅਰਪੋਰਟ ਨਹੀਂ ਹੈ, ਪਰ ਲੋਕ ਨੇੜਲੇ ਫਰਾਂਸੀਸੀ ਸ਼ਹਿਰ ਨਾਈਸ ਵਿੱਚ ਉਤਰ ਕੇ ਹੈਲੀਕਾਪਟਰ ਜਾਂ ਯਾਟ ਰਾਹੀਂ ਮੋਨਾਕੋ ਪਹੁੰਚਦੇ ਨੇ। ਇਸ ਤਰ੍ਹਾਂ ਸੈਨ ਮਰੀਨੋ, ਲਿਚਨਸਟਾਈਨ ਅਤੇ ਅੰਡੋਰਾ ਇਹ ਤਿੰਨੇ ਹੀ ਦੇਸ਼ ਇਟਲੀ, ਸਵਿਟਜ਼ਰਲੈਂਡ ਤੇ ਸਪੇਨ ਦੇ ਵਿਚਕਾਰ ਸਥਿਤ ਨੇ। ਇਹ ਲੈਂਡਲੌਕਡ ਰਾਜ ਆਪਣੇ ਸ਼ਾਨਦਾਰ ਪਹਾੜਾਂ, ਇਤਿਹਾਸਕ ਕਿਲਿਆਂ ਤੇ ਸ਼ਾਂਤ ਵਾਤਾਵਰਣ ਦੇ ਲਈ ਮਸ਼ਹੂਰ ਹੈ। ਇੱਥੇ ਪਹੁੰਚਣ ਲਈ ਸਿਰਫ ਸੁੰਦਰ ਸੜਕ ਯਾਤਰਾ ਦੀ ਰਾਹ ਹੈ। ਅਤੇ ਅੰਤ ਵਿੱਚ ਗੱਲ ਕਰੀਏ ਕਿਰੀਬਾਤੀ ਦੀ, ਮੱਧ ਪ੍ਰਸ਼ਾਂਤ ਮਹਾਸਾਗਰ ਦਾ ਇਹ ਟਾਪੂ ਰਾਜ ਤੇਤੀ ਛੋਟੇ ਟਾਪੂਆਂ ਦਾ ਸਮੂਹ ਹੈ। ਇੱਥੇ ਜ਼ਿਆਦਾਤਰ ਯਾਤਰਾ ਕਿਸ਼ਤੀ ਦੇ ਰਾਹੀਂ ਹੀ ਹੁੰਦੀ ਹੈ।
ਦੁਨੀਆ ਦੇ ਇਹ ਛੋਟੇ ਦੇਸ਼ ਦੱਸਦੇ ਹਨ ਕਿ ਸੁੰਦਰਤਾ ਤੱਕ ਪਹੁੰਚਣ ਲਈ ਹਮੇਸ਼ਾ ਉਡਾਨ ਦੀ ਲੋੜ ਨਹੀਂ ਹੁੰਦੀ, ਕਈ ਵਾਰ ਰਸਤੇ ਦੀ ਯਾਤਰਾ ਹੀ ਸਭ ਤੋਂ ਜ਼ਿਆਦਾ ਖੂਬਸੂਰਤ ਮੰਨੀ ਜਾਂਦੀ ਹੈ।